ਚੰਡੀਗੜ੍ਹ ਦੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਲੁਟੇਰਿਆਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ ਨੇ ਕਿ ਚੰਡੀਗੜ੍ਹ ਦੇ ਪਿੰਡ ਖੁੱਡਾ ਅਲੀ ਸ਼ੇਰ ਵਿੱਚ ਬੀਤੇ ਦਿਨ 5 ਲੱਖ ਦੀ ਲੁੱਟ ਕਰਕੇ ਫਰਾਰ ਹੋ ਗਏ ਤੇ ਤਾਜ਼ੀ ਵਾਰਦਾਤ ਹੋਈ ਹੈ Kharar ਦੇ ਪਿੰਡ ਭਾਗੋ ਮਾਜਰਾ ਵਿੱਚ। ਇੱਥੇ ਲੁਟੇਰੇ 2.5 ਲੱਖ ਦੀ ਲੁੱਟ ਕਰਕੇ ਫਰਾਰ ਹੋ ਗਏ। ਘਟਨਾ ਦੇਰ ਰਾਤ ਦੀ ਹੈ। ਰਾਤ ਦੇ ਕਰੀਬ 1 ਵਜੇ 8 ਲੁਟੇਰਿਆਂ ਨੇ ਘਰ ਵਿੱਚ ਵੜ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਘਰ ਦੇ ਵਿੱਚ ਸੁੱਤੇ ਪਰਿਵਾਰਕ ਮੈਂਬਰਾਂ ਨੂੰ ਬੰਨ੍ਹ ਕੇ ਕੁੱਟਮਾਰ ਕੀਤੀ ਗਈ ਤੇ 1.5 ਲੱਖ ਨਕਦੀ ਤੇ ਗਹਿਣੇ ਲੁੱਟ ਕੇ ਲੈ ਗਏ। ਪਰਿਵਾਰ ਦੇ ਜ਼ਖਮੀ 5 ਮੈਂਬਰਾਂ ਨੂੰ ਇਲਾਜ ਦੇ ਲਈ ਹਸਪਤਾਲ ਵੀ ਦਾਖਲ ਕਰਵਾ ਦਿੱਤਾ ਗਿਆ। ਸੋ ਬੀਤੇ ਦਿਨ ਜਿੱਥੇ ਖੁੱਡਾ ਅਲੀ ਸ਼ੇਰ ਦੇ ਵਿੱਚ ਦਿਨ ਦਹਾੜੇ ਬੈਂਕ ਦੀ ਕੈਸ਼ ਵੈਨ ਤੋਂ 5 ਲੱਖ ਰੁਪਏ ਲੁੱਟੇ ਗਏ ਸਨ, ਅੱਜ ਇਹ ਘਟਨਾ ਵਾਪਰੀ ਹੈ Kharar ਦੇ ਵਿੱਚ, ਜਿੱਥੇ 1.5 ਲੱਖ ਰੁਪਏ ਲੁੱਟੇ ਗਏ ਨੇ। ਸਿਟੀ ਬਿਊਟੀਫੁਲ ਤੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਅੱਜਕੱਲ ਲੁਟੇਰੇ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਦਿਨ ਦਹਾੜੇ ਲੁੱਟ ਹੁੰਦੀ ਹੈ।
आते पापा जी को मारा, पता नहीं कैसे, उनको पहले घेर ला था, फिर उसके बाद हमको आके घेर लिया उन्होंने, फिर हमको सबको मारा। फिर वो क्या मैं अंदर घुस गए, सारा तोड़ फोड़ करके और पैसा जितना था सारा कैश उस सब ले गए और सोना था 1.5 लाख रुपए कैश था और सोना था 4 तोला और चांदी थी थोड़ी।
ਰਾਤ ਕੋਈ 1 ਵਜੇ ਦੇ ਕਰੀਬ 7-8 ਬੰਦੇ ਦੱਸਿਆ ਇਹਨਾਂ ਨੇ ਆ ਕੇ, ਉਹਨਾਂ ਨੇ ਪਹਿਲਾਂ ਬਜ਼ੁਰਗ ਸੀਗੇ, ਉਹਨਾਂ ਤੇ ਅਟੈਕ ਕੀਤਾ, ਬਾਹਰ ਸੱਟਾਂ ਮਾਰੀਆਂ ਉਹਨਾਂ ਦੇ, ਬੰਨ੍ਹਤਾ। ਫਿਰ ਇੱਥੇ ਕੁਝ ਮੈਂਬਰ ਪਏ ਸੀ, ਇੱਥੇ ਆ ਕੇ ਉਹਨਾਂ ਤੇ ਅਟੈਕ ਕੀਤਾ, ਜ਼ਖਮੀ ਕੀਤਾ ਉਹਨਾਂ ਨੂੰ ਔਰ ਉਸ ਤੋਂ ਬਾਅਦ ਘਰ ਦੀ ਤਲਾਸ਼ੀ ਲਈ ਆ। ਘਰ ਦੇ ਵਿੱਚ ਕੁਝ ਕੈਸ਼ ਐਂਡ ਜਿਊਲਰੀ ਸੀ, ਉਹ ਵੀ ਉਹਨਾਂ ਨੇ ਇਹਨਾਂ ਦੇ ਮੁਤਾਬਕ ਦੱਸਿਆ ਵੀ ਉਹ ਚੋਰੀ ਕਰਕੇ ਲੈ ਗਏ ਆ।